ਪਰ ਇੰਨਾ ਸੰਘਰਸ਼ ਕਰਕੇ ਸਾਨੂੰ ਮਿਲਿਆ ਕੀ? ਆਉਣ ਵਾਲੀ ਕੋਈ ਨਵੀਂ, ਜਿਹਦੇ ਸਿੱਟੇ ਹਜੇ ਸਾਡੇ ਸਾਹਮਣੇ ਨਹੀਂ ਆਏ ਸੀ, ਕੋਈ ਨਵੀਂ ਮੁਸੀਬਤ ਉਹ ਨਹੀਂ ਸਾਡੇ ਤੇ ਆ ਰਹੀ। ਪਰ ਇਹਦਾ ਮਤਲਬ ਇਹ ਨਹੀਂ ਆ ਵੀ ਬਾਕੀ ਸਭ ਕੁਝ ਹੱਲ ਹੋ ਗਿਆ। ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ ਪੰਜਾਬ ਪੱਖੀ ਕੋਈ ਖੇਤੀਬਾੜੀ ਦਾ ਮਾਡਲ ਮਿਲ ਗਿਆ? ਨਹੀਂ ਮਿਲਿਆ। ਕਿਸਾਨ ਕਰਜ਼ੇ ਤੋਂ ਮੁਕਤ ਹੋ ਗਏ? ਨਹੀਂ ਹੋਏ। ਖੁਦਕੁਸ਼ੀਆਂ ਤੋਂ ਪਾਸੇ ਹੋ ਜਾਣਗੇ? ਕੋਈ ਜਵਾਬ ਨਹੀਂ। ਸਾਡੇ ਪਾਣੀਆਂ ਦੇ ਮਸਲੇ ਹੱਲ ਹੋ ਗਏ? ਕੋਈ ਜਵਾਬ ਨਹੀਂ। ਨਸ਼ੇ ਦੇ, ਪ੍ਰਵਾਸ ਦੇ, ਮਾਂ ਬੋਲੀ ਦੇ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਸਲੇ ਹੱਲ ਹੋ ਗਏ? ਕੋਈ ਜਵਾਬ ਨਹੀਂ। ਤਾਂ ਸਭ ਕੁਝ ਤਾਂ ਉੱਥੇ ਹੀ ਖੜਾ। ਜੇ ਤੁਸੀਂ ਇਹ ਦੇਖੋ, ਅਸੀਂ ਇਸ ਪ੍ਰਾਪਤੀ ਲਈ ਐਡਾ ਲੰਬਾ ਸੰਘਰਸ਼ ਸਾਨੂੰ ਵਿੱਢਣਾ ਪਿਆ ਤੇ ਇਹ ਸੰਘਰਸ਼ ਕਰਕੇ ਅਸੀਂ ਸਿਰਫ ਇੰਨਾ ਪ੍ਰਾਪਤ ਕਰ ਸਕੇ ਹਾਂ ਵੀ ਆਉਣ ਵਾਲੀ ਮੁਸੀਬਤ ਸਾਡੇ ਤੇ ਨਾ ਆਵੇ, ਪਰ ਬਾਕੀ ਤਾਂ ਸਭ ਕੁਝ ਐਜ਼ it is ਹੀ ਖੜਾ ਨਾ। ਇਹ।